ਹਜ਼ਾਰ ਦੀ ਪਹਿਲੀ ਰੇਡ ਲਾਡੀ ਅਮਰੀਕਾ, ਜੇਪੀ ਅਮਰੀਕਾ ਤੇ ਸਾਡਾ ਬੰਨੀ ਅਮਰੀਕਾ। ਇਹ ਆਖਦੇ ਨੇ ਸ਼ੰਕਰ ਜਹਾਜ਼ ਦਸ ਹਜ਼ਾਰ ਦੀ ਪਹਿਲੀ ਕਬੱਡੀ ਪਾ ਰਿਹਾ। ਇਹ ਚਾਰ ਖਿਡਾਰੀਆਂ ਦੇ ਵਿੱਚੋਂ ਉਹ ਹੁਸ਼ਿਆਰਪੁਰੀਆ, ਬੱਲੇ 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 ਬੱਲੇ, ਨੰਬਰ ਕੌਣ ਜੋੜੇਗਾ? ਇਹ ਮਝੈਲ ਹੈ, ਇਹ ਮਾਝੇ ਦਾ ਮਝੈਲ, ਸਿਰੇ ਦਾ।
ਕਈ ਵਾਰ
ਸਿਰੇ ਦਾ ਜੱਫਾ ਲਾ ਕੇ ਨੌਜਵਾਨ ਨੇ ਕਮਾਲ ਕਰ ਦਿੱਤੀ ਹੈ ਕਿ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਬੱਲਿਆ ਰਿਕਾਰਡ ਬੋਲਦੇ। ਦਸ ਹਜ਼ਾਰ ਦੀ ਦੂਸਰੀ ਕਬੱਡੀ ਅਮਰੀਕਾ ਵਾਲੇ ਸਾਡੇ ਲਾਡੀ ਵੀਰ ਹੁਣੀ, ਬੰਨੀ ਹੁਣੀ ਆਖਦੇ ਆ, ਸ਼ੰਕਰ ਜਹਾਜ਼ ਦੀ ਰੇਡ। ਏ ਬੱਲੇ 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 ਬੱਲੇ, ਆਹ ਲੱਗਦਾ ਹੋਇਆ ਜ਼ੋਰ। ਮੱਖਣ ਅਲੀ, ਮੱਖਣ ਅਲੀ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਦੇਖਾਂਗੇ। ਜਹਾਜ਼ ਦਸ ਹਜ਼ਾਰ ਦੀ ਲਾਸਟ ਕਬੱਡੀ ਸ਼ੰਕਰ ਜਹਾਜ਼ ਦੀ, ਲਾਡੀ ਯੂ ਐਸ ਏ ਅਮਰੀਕਾ, ਬੰਨੀ ਯੂ ਐਸ ਏ ਅਮਰੀਕਾ ਤੇ ਨਾਲ ਸਾਡੇ ਜੈਪੀ ਯੂ ਐਸ ਏ ਅਮਰੀਕਾ, ਵੱਡੇ ਸਪੋਰਟਰ ਨੇ ਇਸ ਟੂਰਨਾਮੈਂਟ ਦੇ। ਤੇ ਸ਼ੰਕਰ ਜਹਾਜ਼ ਦੀ ਦਸ ਹਜ਼ਾਰ ਦੀ ਲਾਸਟ ਕਬੱਡੀ ਪੈਣ ਜਾ ਰਹੀ ਹੈ। ਆ ਸਦੀਕ ਸ਼ਕਰਪੁਰੀਆ, ਇਹ ਫਰਿਆਦ ਦੇ ਪਿੰਡ ਦਾ, ਸ਼ਾਜੀ ਦੇ ਪਿੰਡ ਦਾ, ਮਲੂਕ ਉਹਨਾਂ ਦੇ ਪਿੰਡ ਦਾ ਨੌਜਵਾਨ ਕੋਸ਼ਿਸ਼ ਕਰ ਰਿਹਾ। ਨੰਬਰ ਕੌਣ ਜੋੜੇਗਾ? ਵਾਹ ਵੀ ਜਹਾਜ਼।